ਲੀਡਰ ਆਫ the opposition ਜਿਹੜੇ ਨੇਗੇ, ਉਹ ਜਾਣ ਬੁੱਝ ਕੇ ਉਹਨਾਂ ਨੇ ਸੰਤ ਜੀ ਦਾ ਅਪਮਾਨ ਕੀਤਾਗਾ। ਬਿਲਕੁਲ ਸਮੁੱਚੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ।
ਮੈਂ ਸਟੈਂਡ ਕਰਨਾ, whatever I said, I stand by that. He is a contractor. In no way is he a technical person.
ਬਹੁਤ ਇਸ ਤੋਂ ਮੰਦਭਾਗਾ ਗੱਲ ਕੀ ਹੋਊਗੀ ਕਿ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਜੋ ਸੇਵਾ ਨਿਭਾ ਰਹੇ ਨੇਗੇ, ਉਹਨਾਂ ਦਾ ਅਪਮਾਨ ਕਰਦੇ ਨੇਗੇ। ਸ਼ਰਮ ਆਉਣ ਵਾਲੀ ਗੱਲ ਆ ਤੁਹਾਡੇ ਤੇ, ਨੱਕ ਡੁੱਬ ਕੇ ਮਰ ਜਾਓ ਤੁਸੀਂ। ਤੁਹਾਡੇ ਸਮੇਂ ਅਕਾਲ ਤਖਤ ਤੇ ਅਟੈਕ ਹੋਇਆ।
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਕਾਂਗਰਸ ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਸਿੱਖ ਧਰਮ ਵਿਰੋਧੀ ਪਾਰਟੀ ਆ।
ਨੱਕ ਡੁੱਬ ਕੇ ਮਰ ਜਾਓ, ਉਹਨੂੰ ਡਿਲੀਟ ਕਰ ਦਿੱਤਾ ਜਾਵੇ।
ਹਮੇਸ਼ਾ ਹੀ ਕਾਂਗਰਸ ਪਾਰਟੀ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ, ਗੁਰਦੁਆਰਿਆਂ ਦਾ ਅਪਮਾਨ ਕੀਤਾ, ਹਮੇਸ਼ਾ ਹੀ ਅੱਜ ਤੱਕ ਇਤਿਹਾਸ ਰਿਹਾਗਾ।
ਮੈਂ
ਅੱਜ ਸੰਤਾਂ ਦਾ ਅਪਮਾਨ ਕਰਦੇ ਨੇਗੇ, ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ। ਪ੍ਰਤਾਪ ਬਾਜਵਾ ਪਹਿਲਾਂ ਆਪਣੀ ਗੱਲ ਕਹਿ ਕੇ ਭੱਜ ਗਿਆ ਔਰ ਉਸ ਤੋਂ ਬਾਅਦ ਉਹ ਜਿਹੜੇ ਉਹਨਾਂ ਦੇ ਸਾਥੀ ਨੇ, ਉਹ ਭੱਜ ਗਏ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ, ਹਮੇਸ਼ਾ ਹੀ ਮਿਸਲੀਡ ਕਰਦੀ ਆ, ਹਮੇਸ਼ਾ ਹੀ ਝੂਠ ਬੋਲਦੀ ਆ। ਉਹਦਾ ਪਰਿਣਾਮ ਸਭ ਦੇ ਸਾਹਮਣੇ ਆਗਾ। ਆਪਣੀ ਗੱਲ ਬੋਲਦੇ ਨੇ, ਬਾਅਦ ਚ ਕੋਈ ਨਾ ਕੋਈ ਬਹਾਨਾ ਲਾ ਕੇ ਭੱਜਦੇ ਨੇ। ਬਾਜਵਾ ਸਾਹਿਬ ਪੰਜ ਸਾਲ ਲੋਕ ਸਭਾ, ਛੇ ਸਾਲ ਰਾਜ ਸਭਾ ਔਰ ਦੋ ਤਿੰਨ ਵਾਰ ਐਮਐਲਏ ਚੁਣੇ ਗਏ ਨੇ, ਇਹਨਾਂ ਦੀ ਫੈਮਿਲੀ ਦੇ ਮੈਂਬਰ ਚੁਣੇ ਗਏ ਨੇਗੇ। ਕਦੇ ਅੱਜ ਤੋਂ ਪਹਿਲਾਂ ਇਹਨਾਂ ਨੇ ਸਿੰਗਲ ਲਾਈਨ, ਪੂਰੇ ਰਿਕਾਰਡ ਚੈੱਕ ਕਰਕੇ ਦੇਖ ਲਓ, ਸਿੰਗਲ ਲਾਈਨ ਸ਼ਹੀਦ ਆਜ਼ਮ ਭਗਤ ਸਿੰਘ ਬਾਰੇ ਬੋਲੀ ਹੋਵੇ? ਜਦੋਂ ਇਹਨਾਂ ਦੀ ਸਰਕਾਰ ਸੀ, ਕਦੇ ਕਿਉਂ ਨਹੀਂ ਬਾਬਾ, ਕਿਉਂ ਨਹੀਂ ਜਿਹੜਾ ਹੈਗਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਲਾਇਆ? ਔਰ ਕਾਂਗਰਸ ਪਾਰਟੀ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਖਿਲਾਫ ਸੀਗੀ। ਹਮੇਸ਼ਾ ਜਦੋਂ ਵੀ ਕਦੇ ਉਹਨਾਂ ਦੀ ਗੱਲ ਆਈ ਆ, ਤਾਂ ਕਾਂਗਰਸ ਪਾਰਟੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਅਪਮਾਨ ਕੀਤਾਗਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਚਾਹੇ ਦਿੱਲੀ ਆ ਚਾਹੇ ਪੰਜਾਬ ਆ, ਦੋਨੇ ਸਟੇਟਾਂ ਦੇ ਅੰਦਰ ਅੱਜ ਹਰ ਆਫਿਸ ਦੇ ਅੰਦਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਆ। ਇਹ ਜਿਹੜੇ ਅੱਜ ਵਾਕਆਊਟ ਕਰਕੇ ਭੱਜ ਰਹੇ, ਮੈਂ ਤੁਹਾਡੇ ਜਰੀਏ ਅਪੀਲ ਕਰਦਾ ਕਿ ਆਓ, ਹਾਊਸ ਦੇ ਅੰਦਰ ਆ ਕੇ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਓ, ਆ ਕੇ ਬਜਟ ਤੇ ਬਹਿਸ ਕਰੋ। ਜੇ ਸਾਡੇ 'ਚ ਕੋਈ ਖਾਮੀਆਂ ਨਾ ਦੱਸੋ, ਅਸੀਂ ਦੂਰ ਕਰਾਂਗੇ, ਪਰ ਲੇਕਿਨ ਇਸ ਤਰ੍ਹਾਂ ਭੱਜਣਾ ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ। ਬੜਾ ਇੰਪੋਰਟੈਂਟ ਇਸ਼ੂ ਜਿਹੜਾ ਉਹ ਹਾਊਸ ਦੇ ਸਾਹਮਣੇ ਆਇਆਗਾ। ਬਹੁਤ ਹੀ ਮੰਦਭਾਗੀ ਗੱਲ ਆ ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਸਾਡੇ ਗੁਰੂ ਸਾਹਿਬਾਨ ਦਾ ਅਪਮਾਨ ਕਰਦੀ ਆ, ਗੁਰੂ ਨਾਨਕ ਦੇਵ ਜੀ ਦਾ ਅਪਮਾਨ ਕਰਦੀ ਆ, ਸੰਤਾਂ ਦਾ ਅਪਮਾਨ ਕਰਦੀ ਆ, ਕਿਉਂਕਿ ਸੰਤ ਸੀਚੇਵਾਲ ਜੀ ਇਸ ਹਾਊਸ ਦੀ ਜਿਹੜੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ, ਦੇਸ਼ ਦੀ ਰਾਜ ਸਭਾ ਦੇ ਅੰਦਰ, ਉਹ ਇਸ ਹਾਊਸ ਨੇ ਚੁਣ ਕੇ ਭੇਜੇ ਨੇਗੇ। ਪਰ ਲੇਕਿਨ ਲੀਡਰ ਆਫ the opposition ਜਿਹੜੇ ਨੇਗੇ, ਉਹ ਜਾਣ ਬੁੱਝ ਕੇ ਉਹਨਾਂ ਨੇ ਸੰਤ ਜੀ ਦਾ ਅਪਮਾਨ ਕੀਤਾਗਾ। ਬਿਲਕੁਲ ਸਮੁੱਚੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਬਹੁਤ ਇਸ ਤੋਂ ਮੰਦਭਾਗਾ ਗੱਲ ਕੀ ਹੋਊਗੀ ਕਿ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਜੋ ਸੇਵਾ ਨਿਭਾ ਰਹੇ ਨੇਗੇ, ਉਹਨਾਂ ਦਾ ਅਪਮਾਨ ਕਰਦੇ ਨੇਗੇ।
ਸ਼ਰਮ ਆਉਣ ਵਾਲੀ ਗੱਲ ਆ ਤੁਹਾਡੇ ਤੇ, ਨੱਕ ਡੁੱਬ ਕੇ ਮਰ ਜਾਓ। ਇਹ ਪੂਰਾ ਪੰਜਾਬ ਜਾਣਦਾ ਕਿ ਤੁਸੀਂ ਹਮੇਸ਼ਾ ਗੁਰੂਆਂ ਦਾ ਅਪਮਾਨ ਕੀਤਾ, ਤੁਸੀਂ ਗੁਰੂਆਂ ਦਾ ਅਪਮਾਨ ਕੀਤਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ,
ਤੁਸੀਂ ਤੁਹਾਡੇ ਸਮੇਂ ਅਕਾਲ ਤਖਤ ਤੇ ਅਟੈਕ ਹੋਇਆ।
ਮੰਤਰੀ ਦੀ ਚੇਅਰ ਨੂੰ ਐਡਰੈਸ ਕਰੋ।
ਕਾਂਗਰਸ ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਸਿੱਖ ਧਰਮ ਵਿਰੋਧੀ ਪਾਰਟੀ ਆ।
ਨੱਕ ਡੁੱਬ ਕੇ ਮਰ ਜਾਓ ਨੂੰ ਡਿਲੀਟ ਕਰ ਦਿੱਤਾ ਜਾਵੇ।
ਹਮੇਸ਼ਾ ਹੀ ਕਾਂਗਰਸ ਪਾਰਟੀ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ, ਗੁਰਦੁਆਰਿਆਂ ਦਾ ਅਪਮਾਨ ਕੀਤਾ, ਹਮੇਸ਼ਾ ਹੀ ਅੱਜ ਤੱਕ ਇਤਿਹਾਸ ਰਿਹਾਗਾ।
ਮੈਂ
ਅੱਜ ਸੰਤਾਂ ਦਾ ਅਪਮਾਨ ਕਰਦੇ ਨੇਗੇ। ਸਪੀਕਰ ਸਾਹਿਬ, ਅੱਜ ਜੋ ਕੱਲ ਇੱਕ ਪੰਜਾਬ ਦਾ ਪੰਜਾਬ ਪੱਖੀ ਬਜਟ, ਲੋਕ ਪੱਖੀ budget, without any imposing tax budget ਜਿਹੜਾ ਉਹ ਪੰਜਾਬ ਦਾ ਪੇਸ਼ ਹੋਇਆ, ਉਹਦੇ ਵਿੱਚ ਬਹਿਸ ਕਰਨ ਤੋਂ ਕਾਂਗਰਸ ਪਾਰਟੀ ਇੰਟੈਂਸ਼ਨਲੀ ਭੱਜ ਰਹੀ ਆ, ਜਾਣਬੁੱਝ ਕੇ ਭੱਜ ਰਹੀ ਆ, ਕਿਉਂਕਿ ਇਹਨਾਂ ਕੋਲ ਇੱਕ ਵੀ ਤੱਥ ਨਹੀਂ ਬੋਲਣ ਦੇ ਲਈ।
ਸਾਰੇ ਮਾਨਯੋਗ ਮੈਂਬਰ ਆਪਣੀ ਆਪਣੀ ਸੀਟਾਂ ਤੇ ਬੈਠਣ, ਬੈਠੋ।
ਇਹਨਾਂ ਨੂੰ ਇਸ ਇਸ ਕਿਉਂਕਿ ਇਸੇ ਗੱਲ ਕਰਕੇ ਵਾਕਆਊਟ ਕਰ ਰਹੇ ਨੇ, ਕੋਈ ਨਾ ਕੋਈ ਬਹਾਨਾ ਭਾਲਦੇ ਸੀ। ਇੱਕ ਵੀ ਲਾਈਨ ਜਿਹੜੀ ਆ ਉਹ ਬਜਟ ਦੀ ਅਪੋਜ਼ ਨਹੀਂ ਕਰ ਸਕੇ, ਇੱਕ ਵੀ ਲਾਈਨ ਤੇ ਇਹਨਾਂ ਕੋਲੇ ਬੋਲਣ ਲਈ ਕੋਈ ਮਟੀਰੀਅਲ ਹੈ ਨਹੀਂ। ਇਸੇ ਕਰਕੇ ਇਹ ਜਿਹੜੇ ਅੱਜ ਵਾਕਆਊਟ ਕਰਕੇ ਭੱਜ ਰਹੇ। ਮੈਂ ਤੁਹਾਡੇ ਜਰੀਏ ਅਪੀਲ ਕਰਦਾ ਕਿ ਆਓ ਹਾਊਸ ਦੇ ਅੰਦਰ ਆ ਕੇ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਓ, ਆ ਕੇ ਬਜਟ ਤੇ ਬਹਿਸ ਕਰੋ। ਜੇ ਸਾਡੇ 'ਚ ਕੋਈ ਖਾਮੀਆਂ ਨਾ ਦੱਸੋ, ਅਸੀਂ ਦੂਰ ਕਰਾਂਗੇ। ਪਰ ਲੇਕਿਨ ਇਸ ਤਰ੍ਹਾਂ ਭੱਜਣਾ ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ, ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ। ਪ੍ਰਤਾਪ ਬਾਜਵਾ ਪਹਿਲਾਂ ਆਪਣੀ ਗੱਲ ਕਹਿ ਕੇ ਭੱਜ ਗਿਆ ਔਰ ਉਸ ਤੋਂ ਬਾਅਦ ਉਹ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਭੱਜ ਗਏ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਹਮੇਸ਼ਾ ਹੀ ਮਿਸਲੀਡ ਕਰਦੀ ਆ, ਹਮੇਸ਼ਾ ਹੀ ਝੂਠ ਬੋਲਦੀ ਆ। ਉਹਦਾ ਪਰਿਣਾਮ ਸਭ ਦੇ ਸਾਹਮਣੇ ਆਗਾ। ਆਪਣੀ ਗੱਲ ਬੋਲਦੇ ਨੇ, ਬਾਅਦ ਚ ਕੋਈ ਨਾ ਕੋਈ ਬਹਾਨਾ ਲਾ ਕੇ ਭੱਜਦੇ ਨੇ। ਜੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਗੱਲ ਆਈ ਸੀ ਤਾਂ ਭਾਈ ਪਚੱਤਰ ਸਾਲ ਤੋਂ ਪਾਰਟੀ ਦਾ ਕਿਹਦਾ ਰਾਜ ਰਿਹਾ ਦੇਸ਼ ਦੇ ਅੰਦਰ? ਸਪੀਕਰ ਸਾਹਿਬ, ਕਿਹਦਾ ਰਾਜ ਰਿਹਾਗਾ? ਕਾਂਗਰਸ ਪਾਰਟੀ ਦਾ ਰਾਜ ਰਿਹਾਗਾ। ਔਰ ਕਾਂਗਰਸ ਪਾਰਟੀ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਖਿਲਾਫ ਸੀਗੀ। ਹਮੇਸ਼ਾ ਜਦੋਂ ਵੀ ਕਦੇ ਉਹਨਾਂ ਦੀ ਗੱਲ ਆਈ ਆ ਤਾਂ ਕਾਂਗਰਸ ਪਾਰਟੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਅਪਮਾਨ ਕੀਤਾਗਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾਗਾ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਨਾ ਚਾਹੁੰਦਾਗਾ, ਜਿਨ੍ਹਾਂ ਨੇ ਦੋ ਸਟੇਟਾਂ ਦੇ ਅੰਦਰ, ਚਾਹੇ ਦਿੱਲੀ ਆ ਚਾਹੇ ਪੰਜਾਬ ਆ, ਦੋਨੇ ਸਟੇਟਾਂ ਦੇ ਅੰਦਰ ਅੱਜ ਹਰ ਆਫਿਸ ਦੇ ਅੰਦਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਆ। ਅੱਜ ਹਰ ਆਫਿਸ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲੱਗੀ ਹੋਈ ਆ। ਇਹ ਪੂਰਾ ਦੇਸ਼ ਜਾਣਦਾਗਾ। ਸਾਰੇ ਅਪਮਾਨ ਕਰਦੇ ਨੇਗੇ, ਇਹਨਾਂ ਲੋਕਾਂ ਨੇ ਅਪਮਾਨ ਕੀਤਾਗਾ। ਅੱਜ ਮੋਹਾਲੀ ਦੇ ਕੌਮਾਂਤਰੀ ਏਅਰਪੋਰਟ ਦੇ ਉੱਤੇ, ਕੌਮਾਂਤਰੀ ਏਅਰਪੋਰਟ ਦੇ ਉੱਤੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਆਦਮ ਕੱਦ ਬੁੱਤ ਕਿਹਨੇ ਲਾਇਆਗਾ? ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਾਇਆਗਾ। ਸਰ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜੇ ਮੈਡੀਕਲ ਕਾਲਜ ਬਣਨ ਜਾ ਰਿਹਾ ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬਣਨ ਜਾ ਰਿਹਾ ਹੈਗਾ।
ਸੋ ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਸਿਰਫ ਔਰ ਸਿਰਫ ਸਿਆਸੀ ਰੋਟੀਆਂ ਸੇਕਣੀਆਂ ਚਾਹੁੰਦੀ ਆ, ਪਰ ਲੇਕਿਨ ਅਸਲੀਅਤ ਦੇ ਵਿੱਚ ਕੁਝ ਕਰਨਾ ਨਹੀਂ ਚਾਹੁੰਦੀ। ਬਾਜਵਾ ਸਾਹਿਬ ਪੰਜ ਸਾਲ ਲੋਕ ਸਭਾ, ਛੇ ਸਾਲ ਰਾਜ ਸਭਾ ਔਰ ਦੋ ਤਿੰਨ ਵਾਰ ਐਮਐਲਏ ਚੁਣੇ ਗਏ ਨੇ, ਇਹਨਾਂ ਦੀ ਫੈਮਿਲੀ ਦੇ ਮੈਂਬਰ ਚੁਣੇ ਗਏ ਨੇਗੇ। ਕਦੇ ਅੱਜ ਤੋਂ ਪਹਿਲਾਂ ਇਹਨਾਂ ਨੇ ਸਿੰਗਲ ਲਾਈਨ, ਪੂਰੇ ਰਿਕਾਰਡ ਚੈੱਕ ਕਰਕੇ ਦੇਖ ਲਓ, ਸਿੰਗਲ ਲਾਈਨ ਸ਼ਹੀਦ ਆਜ਼ਮ ਭਗਤ ਸਿੰਘ ਬਾਰੇ ਬੋਲੀ ਹੋਵੇ? ਜਦੋਂ ਇਹਨਾਂ ਦੀ ਸਰਕਾਰ ਸੀ, ਕਦੇ ਕਿਉਂ ਨਹੀਂ ਬਾਬਾ, ਕਿਉਂ ਨਹੀਂ ਜਿਹੜਾ ਹੈਗਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਲਾਇਆ? ਕਦੇ ਕਿਉਂ ਨਹੀਂ ਉਹਨਾਂ ਦੇ ਨਾਂ ਤੇ ਪੰਜਾਬ ਦੇ ਅੰਦਰ ਇੱਕ ਵੀ ਕੋਈ ਕਾਲਜ ਖੋਲਿਆ, ਇੱਕ ਵੀ ਕੋਈ ਯਾਦਗਾਰ ਬਣਾਈ? ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਜਿਹੜਾ ਹੈਗਾ ਲਾਈਕ ਨਹੀਂ ਕਰਦੀ, ਉਹਨਾਂ ਦੀ ਆਈਡੀਓਲੋਜੀ ਦੇ ਖਿਲਾਫ ਆ। ਇਕੱਲੀ ਆਮ ਆਦਮੀ ਪਾਰਟੀ ਹੈ ਦੇਸ਼ ਦੇ ਅੰਦਰ ਜਿਹੜੀ ਸ਼ਹੀਦ ਆਜ਼ਮ ਭਗਤ ਸਿੰਘ ਦਾ ਹਮੇਸ਼ਾ ਹੀ ਸਨਮਾਨ ਕਰਦੀ ਆ। ਔਰ ਡੇ ਵਨ ਤੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਚੱਲੇ ਹੋਏ ਨੇਗੇ। ਬਿਲਕੁਲ ਅਸੀਂ ਉਹਨਾਂ ਦੀ ਸੋਚ ਘਰ ਘਰ ਲੈ ਕੇ ਜਾ ਰਹੇ ਹਾਂ। ਜਦੋਂ ਉਹਨਾਂ ਦਾ ਸ਼ਹੀਦੀ ਦਿਹਾੜਾ ਹੁੰਦਾਗਾ ਜਾਂ ਜਨਮ ਦਿਵਸ ਹੁੰਦਾਗਾ, ਅਸੀਂ ਹਮੇਸ਼ਾ ਸਾਰੇ ਕਾਲਜਾਂ ਦੇ ਅੰਦਰ, ਹਰਜੋਤ ਬੈਂਸ ਜੀ ਬੈਠੇ ਨੇਗੇ, ਹਮੇਸ਼ਾ ਸਾਰੇ ਕਾਲਜਾਂ ਦੇ ਅੰਦਰ, ਸਾਰੇ ਸਕੂਲਾਂ ਦੇ ਅੰਦਰ ਇਹ ਖੁਦ ਜਾ ਕੇ ਫੰਕਸ਼ਨ ਕਰਾਉਂਦੇ ਨੇ, ਮੈਂ ਦੇਖਿਆਗਾ। ਖੁਦ ਆਮ ਆਦਮੀ ਪਾਰਟੀ ਨੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸਰ ਤੁਹਾਨੂੰ ਵੀ ਪਤਾ, ਤੁਸੀਂ ਸਾਰੇ ਆਪਾਂ ਸਾਰੇ ਜਾ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਆਪਾਂ ਸਾਰਿਆਂ ਨੇ ਸਹੁੰ ਖਾਧੀ ਸੀ ਕਿ ਪੰਜਾਬ ਚੋਂ ਕਰਪਸ਼ਨ ਖਤਮ ਕਰਨੀ ਆ, ਪੰਜਾਬ ਚੋਂ ਨਸ਼ਾ ਖਤਮ ਕਰਨਾਗਾ। ਹੁਣ ਜਦੋਂ ਪੰਜਾਬ 'ਚ ਕਰਪਸ਼ਨ ਖਤਮ ਹੋ ਰਹੀ ਆ, ਜਦੋਂ ਪੰਜਾਬ 'ਚੋਂ ਨਸ਼ਾ ਖਤਮ ਹੋ ਰਿਹਾ, ਜਦੋਂ ਪੰਜਾਬ 'ਚ ਮਾਫੀਆ ਰਾਜ ਜਿਹੜਾ ਕਾਂਗਰਸ ਪਾਰਟੀ ਨੇ ਪੰਜਾਬ 'ਚ ਪੈਦਾ ਕੀਤਾ ਸੀ, ਜਿਹੜਾ ਅਕਾਲੀ ਦਲ ਬੀਜੇਪੀ ਨੇ ਪੰਜਾਬ 'ਚ ਪੈਦਾ ਕੀਤਾ ਸੀ, ਜਦੋਂ ਹੁਣ ਦਮ ਤੋੜਦਾ ਨਜ਼ਰ ਆ ਰਿਹਾ, ਸਾਰੇ ਮਗਰਮੱਛ ਦੇ ਹੰਝੂ ਤੇ ਬਹਾ ਰਹੇ ਨੇ। ਹੁਣ ਇਹ ਰੋ ਰਹੇ ਨੇ ਕਿ ਇਹਨਾਂ ਵੱਲੋਂ ਪੈਦਾ ਕੀਤਾ ਮਾਫੀਆ ਜਿਹੜਾ ਅੱਜ ਉਹ ਪੰਜਾਬ 'ਚ ਖਤਮ ਕਿਉਂ ਹੋ ਰਿਹਾ? ਅੱਜ ਇਹ ਪੰਜਾਬ ਦੇ ਅੰਦਰੋਂ ਸ਼ਰਾਬ ਮਾਫੀਆ ਖਤਮ ਹੋਇਆ ਸਪੀਕਰ ਸਾਹਿਬ, ਤਾਂ ਦੁੱਖ ਕਿਹਨੂੰ ਲੱਗ ਰਿਹਾ? ਉਹ ਕਾਂਗਰਸੀਆਂ ਨੂੰ ਲੱਗ ਰਿਹਾ। ਅੱਜ ਦੁੱਖ ਕਿਹਨੂੰ ਲੱਗ ਰਿਹਾ? ਅਕਾਲੀ ਦਲ ਬੀਜੇਪੀ ਨੂੰ ਲੱਗ ਰਿਹਾ ਹੈਗਾ। ਮੈਂ ਬੜੇ ਰਿਕਾਰਡ ਨਾਲ ਕਹਿ ਸਕਦਾ, ਮੇਰੇ ਕੋਲ ਰਿਕਾਰਡ ਆ, ਮੈਂ ਲੈ ਕੇ ਆਇਆ ਅੱਜ ਪੂਰਾ, ਕਿ ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਬੀਜੇਪੀ ਦੇ ਸਮੇਂ ਪੰਜਾਬ ਦੇ ਅੰਦਰ ਲਗਭਗ ਚਾਰ ਸੌ ਕਰੋੜ ਰੁਪਏ।